ਇਸ ਵਕਤ ਪੰਜਾਬ ਪੁਲਿਸ ਨੂੰ ਪਿਛਲੇ ਦਸ ਦਿਨਾਂ ਦੇ ਦੌਰਾਨ ਛੇ encounter ਕੀਤੇ ਤੇ ਇੱਕ ਹੋਰ ਵੱਡੀ ਕਾਮਯਾਬੀ ਮਿਲੀ। ਇਸ ਵਕਤ ਅਸੀਂ ਮੋਹਾਲੀ ਪੁਲਿਸ ਵੱਲੋਂ ਕੀਤੇ ਗਏ encounter ਵਾਲੀ ਕ੍ਰਾਈਮ ਸੀਨ ਵਾਲੀ ਜਗ੍ਹਾ ਖੜੇ ਹਾਂ। ਸਨੇਟਾ ਇਹ ਪਿੰਡ ਆ ਬਿਲਕੁਲ ਮੋਹਾਲੀ ਦੇ ਨਾਲ, ਜਿੱਥੋਂ ਜੋ ਬਦਮਾਸ਼ ਸੀ, ਜੋ ਗੱਡੀ ਚੋਰੀ ਕਰਕੇ ਜਾਂ ਹੋਰ ਫਿਰੌਤੀਆਂ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ ਲੋੜੀਂਦੇ ਸੀ, ਇੱਥੋਂ ਭੱਜਣ ਦੀ ਫਿਰਾਕ ਦੇ ਵਿੱਚ ਸੀ। ਹਾਲਾਂਕਿ ਪੁਲਿਸ ਕੋਲ ਇਨਪੁਟ ਸੀ, ਪੁਲਿਸ ਨੇ ਪਿੱਛਾ ਕੀਤਾ, ਪਿੱਛੇ ਇੱਕ ਨਾਕਾ ਤੋੜ ਕੇ ਆਉਂਦੇ ਨੇ ਤਾਂ ਪੁਲਿਸ ਵੱਲੋਂ ਜਿਹੜਾ ਕਿ ਇੱਥੇ ਆ ਕੇ ਉਹਨਾਂ ਨਾਲ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਿਰ ਇੱਥੇ ਆ ਕੇ ਜਿਹੜੀ ਮੁੱਠਭੇੜ ਹੁੰਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਜੋ ਉਹਨਾਂ ਵੱਲੋਂ ਜੋ ਅਸਲੇ ਜੋ ਮਿਲੇ ਨੇ, ਉਹ ਜੋ ਅਸਲੇ ਉਹਨਾਂ ਕੋਲ ਸੀ ਉਹ ਬਰਾਮਦ ਹੁਣ ਕਰ ਲਏ ਗਏ ਨੇ ਤੇ ਪੁਲਿਸ ਆਪਣੇ ਅਸਲੇ ਲੈ ਰਹੀ ਹੈ। ਹਾਲਾਂਕਿ ਚੈਕਿੰਗ ਹੋ ਰਹੀ ਹੈ। ਤਕਰੀਬਨ ਅੱਠ ਤੋਂ ਦਸ ਰਾਉਂਡ ਜਿਹੜੇ ਫਾਇਰ ਕੀਤੇ ਗਏ ਨੇ। ਦੋ ਜਿਹੜਾ ਕਿ ਇੱਥੇ ਜੋ ਬਦਮਾਸ਼ ਸੀ, ਇੱਕ ਦਾ ਨਾਮ ਪ੍ਰਿੰਸ ਆ, ਇੱਕ ਦਾ ਨਾਮ ਕਰਨਜੀਤ ਦੱਸਿਆ ਜਾ ਰਿਹਾ ਹੈ, ਜੋ ਵੱਖ-ਵੱਖ ਮਾਮਲਿਆਂ ਦੇ ਵਿੱਚ, ਚਾਹੇ ਉਹ ਫਿਰੌਤੀ ਦੇ ਮਾਮਲੇ ਹੋਣ, ਫਿਰ ਚਾਹੇ ਉਹ ਕਾਰ ਸਨੈਚਿੰਗ ਦੇ ਮਾਮਲੇ ਹੋਣ, ਉਹਨਾਂ ਵਿੱਚ ਲੋੜੀਂਦੇ ਸੀ। ਤੇ ਤਕਰੀਬਨ ਅੱਠ ਮਾਮਲੇ ਦੱਸੇ ਜਾ ਰਹੇ ਜਿਨ੍ਹਾਂ ਵਿੱਚੋਂ ਲੋੜੀਂਦੇ ਸੀ। ਪ੍ਰਿੰਸ ਜੋ ਕਿ ਰਾਜਪੁਰਾ ਦਾ ਦੱਸਿਆ ਜਾ ਰਿਹਾ ਆ, ਤੇ ਦੋ ਵੈਪਨ ਮਿਲੇ ਨੇ। ਇਹ ਜਿਹੜੀ ਸਵਿਫਟ ਡਿਜ਼ਾਇਰ ਜੋ ਸਾਹਮਣੇ ਗੱਡੀ ਖੜੀ ਹੈ, ਇਸ ਗੱਡੀ ਹੀ ਜਿਹੜੀ ਕਿ ਸਨੈਚਿੰਗ, ਯਾਨੀ ਕਿ ਇੱਕ ਗਨ ਪੁਆਇੰਟ ਤੇ ਗੱਡੀ ਜਿਹੜੀ ਇਹਨਾਂ ਕੋਲੋਂ ਖੋਹੀ ਗਈ ਸੀ ਤੇ ਇਸੇ ਗੱਡੀ ਨੂੰ ਹੀ ਹੁਣ ਭੱਜਣ ਦੀ ਜੋ ਕੋਸ਼ਿਸ਼ ਕੀਤੀ ਗਈ ਤਾਂ ਇਸੇ ਗੱਡੀ ਨੂੰ ਵਰਤਿਆ ਜਾ ਰਿਹਾ ਸੀ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਕਿ ਜੋ ਸੀਆਈਏ ਸਟਾਫ ਨੂੰ ਜਦੋਂ ਇਹ ਗੱਡੀ ਮਿਲਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਜਦੋਂ ਕਿ ਆ ਹੁਣ ਵੈਪਨ ਜਿਹੜੇ ਕਿ ਆਪਣੇ ਕਬਜ਼ੇ ਵਿੱਚ ਲੈ ਰਹੀ ਹੈ ਇਸ ਵਕਤ ਤੇ ਚੈਕਿੰਗ ਵੀ ਕਰ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹਾਲਾਂਕਿ ਜੇਕਰ ਇਸ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੀ ਕ੍ਰਾਸ ਫਾਇਰਿੰਗ ਹੁੰਦੀ ਹੈ ਤਾਂ ਇੱਕ ਇੱਕ ਗੋਲੀ ਜਿਹੜੀ ਕਿ ਪੁਲਿਸ ਦੀ ਗੱਡੀ ਨੂੰ ਵੀ ਲੱਗਦੀ ਹੈ, ਤਾਂ ਪੁਲਿਸ ਦੀ ਗੱਡੀ ਨੂੰ ਜਿਹੜੀ ਬਲੈਰੋ ਗੱਡੀ ਉਸ ਨੂੰ ਵੀ ਗੋਲੀ ਲੱਗਦੀ ਹੈ। ਜਦੋਂ ਬਦਮਾਸ਼ਾਂ ਵੱਲੋਂ ਗੋਲੀ ਚਲਾਈ ਜਾਂਦੀ ਹੈ ਤਾਂ ਦੂਜੇ ਪਾਸੇ ਜਿਹੜਾ ਕਿ ਹੈ ਅੱਠ ਤੋਂ ਦਸ ਰਾਉਂਡ ਫਾਇਰ ਕੀਤੇ ਜਾਂਦੇ ਨੇ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਪੁਟ ਮਿਲਦੀ ਹੈ ਕਿ ਇਹ ਬਦਮਾਸ਼ ਜਿਹੜਾ ਕਿ ਹੈ ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਗੱਡੀ ਜਿਹੜੀ ਕਿ ਇਹਨਾਂ ਵੱਲੋਂ ਡਿਜ਼ਾਇਰ ਸਨੈਚ ਕੀਤੀ ਗਈ ਸੀ ਤੇ ਇਸ ਦੀਆਂ ਵੀ ਨੰਬਰ ਪਲੇਟਾਂ ਜਿਹੜੀਆਂ ਕਿ ਨਹੀਂ ਹੈ। ਹਾਲਾਂਕਿ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਪਿੱਛੇ ਇੱਕ ਨਾਕੇ ਤੇ, ਪਰ ਉੱਥੋਂ ਇਹ ਨਾਕਾ ਤੋੜ ਕੇ ਅੱਗੇ ਭੱਜਦੇ ਨੇ। ਤਾਂ ਪਿੱਛੇ ਜਿਹੜਾ ਕਿ ਪੁਲਿਸ ਪਿੱਛਾ ਕਰਦੀ ਹੋਈ ਜਿਹੜੀ ਮੁੱਠਭੇੜ ਜਿਹੜੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਥੇ ਕ੍ਰਾਸ ਫਾਇਰਿੰਗ ਹੁੰਦੀ ਹੈ। ਅੱਠ ਤੋਂ ਦਸ ਜਿਹੜੇ ਰਾਉਂਡ ਜਿਹੜੇ ਫਾਇਰ ਕੀਤੇ ਜਾਂਦੇ ਨੇ, ਦੋ ਵੈਪਨ ਜਿਹੜੇ ਕਿ ਇਹਨਾਂ ਕੋਲੋਂ ਮਿਲਦੇ ਨੇ। ਪੂਰੇ ਘਟਨਾਕ੍ਰਮ ਦੌਰਾਨ ਦੋਨਾਂ ਹੀ ਬਦਮਾਸ਼ਾਂ ਨੂੰ ਜਿਹੜੀਆਂ ਕਿ ਗੋਲੀਆਂ ਲੱਗਦੀਆਂ ਨੇ। ਪ੍ਰਿੰਸ ਜੋ ਰਾਏਪੁਰਾ ਦੱਸਿਆ ਜਾ ਰਿਹਾ, ਉਸ ਨੂੰ ਜਿਹੜਾ ਕਿ ਹੈ ਦੋ ਗੋਲੀਆਂ ਉਸ ਲੱਤ ਵਿੱਚ ਲੱਗਦੀਆਂ ਨੇ ਤੇ ਜੋ ਗੰਭੀਰ ਹਾਲਤ ਵਿੱਚ ਜ਼ਖਮੀ ਹੈ, ਜੋ ਇਸ ਵਕਤ ਜਿਨ੍ਹਾਂ ਨੂੰ ਮੋਹਾਲੀ ਦੇ ਛੇ ਫੇਸ ਥਾਣੇ ਦੇ ਵਿੱਚ ਲਿਜਾਇਆ ਗਿਆ। ਤੇ ਤਸਵੀਰਾਂ ਤੁਸੀਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਫੋਰੈਂਸਿਕ ਟੀਮ ਜਿਹੜੀ ਪਹੁੰਚ ਗਈ ਹੈ ਤਾਂ ਜਾਂਚ ਪੜਤਾਲ ਕਰ ਰਹੀ ਹੈ ਤੇ ਇਹ ਜਿਹੜੇ ਅਸਲੇ ਨੇ, ਜਿਹੜੇ ਵੈਪਨਸ ਉਹਨਾਂ ਕੋਲੋਂ ਮਿਲੇ ਨੇ, ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ ਜਾ ਰਿਹਾ ਹੈ ਕਿ ਉਹਦੀ ਛਾਣਬੀਨ ਵੀ ਜਿਹੜੀ ਕੀਤੀ ਜਾ ਰਹੀ ਹੈ ਕਿ ਕੀ ਕੈਲੀਬਰ ਹੈ ਇਹਨਾਂ ਅਸਲਿਆਂ ਦਾ, ਕਿੱਥੋਂ ਅਗਲੀਆਂ ਜਿਹੜੀਆਂ ਕੜੀਆਂ ਹੁਣ ਜਿਹੜੀ ਕਿ ਤਲਾਸ਼ਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਕਿੱਥੋਂ ਕਿੱਥੋਂ ਇਹ ਅਸਲੇ ਜਿਹੜੇ ਕਿ ਮਿਲੇ ਨੇ, ਕਿਸ ਤਰੀਕੇ ਦੇ ਨਾਲ ਅਸਲੇ ਇਹਨਾਂ ਕੋਲ ਬਦਮਾਸ਼ਾਂ ਕੋਲ ਪਹੁੰਚੇ ਨੇ, ਹਾਲਾਂਕਿ ਤੇ ਹੋਰ ਕਿਹੜੇ ਕਿਹੜੇ ਕ੍ਰਾਈਮ 'ਚ ਵਰਤੇ ਗਏ ਨੇ। ਹਾਲਾਂਕਿ ਇੱਕ ਮਸਲਾ ਜਿਹੜਾ ਕਿ ਜਿਹੜਾ ਕਿ ਜੋ ਵੱਖ-ਵੱਖ ਜੋ ਮਾਮਲੇ ਦੱਸੇ ਜਾ ਰਹੇ ਨੇ, ਤਕਰੀਬਨ ਅੱਠ ਮਾਮਲੇ ਜਿਹੜੇ ਕਿ ਨੇ ਜਿਨ੍ਹਾਂ ਵਿੱਚ ਲੋੜੀਂਦੇ ਸੀ, ਉਹਨਾਂ ਵਿੱਚੋਂ ਇੱਕ ਮਾਮਲਾ ਸੀ ਥਾਰ ਗੱਡੀ ਵੀ ਜਿਹੜੀ ਖੋਹੀ ਗਈ ਹੈ। ਇੱਕ ਥਾਰ ਗੱਡੀ ਜਿਹੜੀ ਕਿ ਹੈ ਉਹ ਮੋਹਾਲੀ ਕੋਰਟ ਤੋਂ ਬਾਹਰੋਂ ਜਿਹੜੀ ਖੋਹੀ ਗਈ ਸੀ ਇਹਨਾਂ ਹੀ ਬਦਮਾਸ਼ਾਂ ਵੱਲੋਂ, ਤੇ ਹੋਰ ਅਜਿਹੇ ਬਹੁਤ ਸਾਰੇ ਮਾਮਲੇ ਫਿਰੌਤੀਆਂ ਵੀ ਮੰਗਦੇ ਸੀ। ਹਾਲਾਂਕਿ ਕਿਸੇ ਵੱਡੇ ਗਰੁੱਪ ਦੇ ਨਾਲ ਜੁੜੇ ਹੋਏ ਨਹੀਂ ਹੈ, ਸਿਰਫ ਆਪਦਾ ਹੀ ਇੰਡੀਵਿਜੂਅਲ ਜਿਹੜਾ ਗਰੁੱਪ ਚਲਾ ਰਹੇ ਨੇ, ਤੇ ਉਹੀ ਹੁਣ ਜਿਹੜਾ ਕੀ ਆ ਪੁਲਿਸ ਦੀ ਰਡਾਰ ਤੇ ਸੀ। ਪੁਲਿਸ ਵੱਲੋਂ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ ਇਹਨਾਂ ਦੋਨਾਂ ਹੀ ਜਿਹੜਾ ਕਿ ਬਦਮਾਸ਼ਾਂ ਬਾਰੇ ਕਿ ਬਦਮਾਸ਼ ਜਿਹੜਾ ਕਿ ਮੋਹਾਲੀ ਦੇ ਵਿੱਚ ਜਿਹੜਾ ਕਿ ਦਿਖਾਈ ਦਿੱਤੇ ਨੇ। ਹਾਲਾਂਕਿ ਇਹਨਾਂ ਵੱਲੋਂ ਜਿਹੜੀ ਗੱਡੀ ਜਿਹਦੇ ਵਿੱਚ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਇਹ ਗੱਡੀ ਵੀ ਸਨੈਚ ਕੀਤੀ ਹੋਈ ਹੈ, ਗੱਡੀ ਵੀ ਖੋਈ ਹੋਈ ਹੈ। ਗਨ ਪੁਆਇੰਟ ਤੇ ਗੱਡੀ ਖੋਈ ਗਈ ਸੀ। ਇਸ ਗੱਡੀ ਦੇ ਨੰਬਰ ਪਲੇਟ ਜਿਹੜੇ ਕਿ ਲਾਹ ਦਿੱਤੇ ਗਏ ਸੀ, ਹਾਲਾਂਕਿ ਤਾਂ ਜੋ ਪਹਿਚਾਣ ਨਾ ਆ ਸਕੇ। ਤਾਂ ਉਸ ਤੋਂ ਬਾਅਦ ਮੋਹਾਲੀ ਪੁਲਿਸ ਇਸ ਗੱਡੀ ਦਾ ਪਿੱਛਾ ਕਰਦੀ ਹੈ, ਰੋਕਣ ਦੀ ਕੋਸ਼ਿਸ਼ ਕਰਦੀ ਹੈ, ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਇਹ, ਤੇ ਅੱਗੇ ਜਿਹੜਾ ਕਿ ਮੋਹਾਲੀ ਪੁਲਿਸ ਦੇ ਨਾਲ ਮੁੱਠਭੇੜ ਹੁੰਦੀ ਹੈ। ਇਸ ਮੁੱਠਭੇੜ ਦੌਰਾਨ ਜਿਹੜਾ ਕਿ ਹੈ ਦੋਨੋਂ ਜੋ ਬਦਮਾਸ਼ ਨੇ ਉਹ ਜ਼ਖਮੀ ਹੁੰਦੇ ਨੇ, ਦੋਨੋਂ ਲੁਟੇਰੇ ਜਿਹੜੇ ਨੇ ਉਹ ਜ਼ਖਮੀ ਹੁੰਦੇ ਨੇ। ਤਾਂ ਇਸ ਤੋਂ ਬਾਅਦ ਜਿਹੜਾ ਕਿ ਹੁਣ ਦੋਨਾਂ ਨੂੰ ਜਿਹੜਾ ਕਿ ਮੋਹਾਲੀ ਦੇ ਛੇ ਫੇਸ ਦਾ ਸਰਕਾਰੀ ਹਸਪਤਾਲ ਉੱਥੇ ਜਿਹੜਾ ਕਿ ਲਿਜਾਇਆ ਗਿਆ ਆ, ਉੱਥੇ ਜੇਰੇ ਇਲਾਜ ਨੇ। ਦੱਸਿਆ ਜਾ ਰਿਹਾ ਹੈ ਕਿ ਪ੍ਰਿੰਸ ਆ ਜੋ ਗੰਭੀਰ ਜ਼ਖਮੀ ਆ, ਜਿਸ ਤੇ ਦੋ ਗੋਲੀਆਂ ਲੱਗੀਆਂ ਨੇ। ਤਸਵੀਰਾਂ ਤੁਹਾਨੂੰ ਇਸ ਵਕਤ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਹੈ ਜੋ ਫੋਰੈਂਸਿਕ ਟੀਮ ਆ ਜਿਹੜੀ ਕਿ ਆਪਣੀ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ ਇਸ ਵਕਤ। ਤੇ ਜਿਹੜੇ ਅਸਲਾ ਆ ਜਿਹੜਾ ਉਹਨਾਂ ਕੋਲ ਵੈਪਨ ਬਰਾਮਦ ਹੋਏ, ਉਹਨਾਂ ਨੂੰ ਆਪਣੇ ਕਬਜ਼ੇ ਵਿੱਚ ਲਿਆ ਜਾ ਰਿਹਾ। ਹਾਲਾਂਕਿ ਗੱਡੀ ਵੀ ਤਲਾਸ਼ੀ ਜਾਵੇਗੀ, ਗੱਡੀ ਦੇ ਵਿੱਚ ਕੀ ਕੀ ਹੋਰ ਸਮੱਗਰੀ ਹੈ, ਕਿਸ ਤਰ੍ਹਾਂ ਦੇ ਵੈਪਨ, ਤੇ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਹਾਲਾਂਕਿ ਇੱਕ ਚੀਜ਼ ਜਿਹੜੀ ਕਿ ਹੈ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਬਲੈਰੋ ਗੱਡੀ ਵੀ ਦਿਖਾਈ ਜਾਵੇ। ਜਦੋਂ ਕ੍ਰਾਸ ਫਾਇਰਿੰਗ ਹੋਈ ਤਾਂ ਇਸ ਬਲੈਰੋ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ ਇਹਨਾਂ ਗੈਂਗਸਟਰਾਂ ਵੱਲੋਂ, ਇਹਨਾਂ ਬਦਮਾਸ਼ਾਂ ਵੱਲੋਂ ਇਸ ਗੋਲੀ ਨੂੰ, ਇਸ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਗੱਡੀ ਤੇ ਵੀ ਜਿਹੜਾ ਕਿ ਆ ਉਹ ਗੋਲੀ ਲੱਗਦੀ ਹੈ, ਸ਼ੀਸ਼ੇ ਤੇ ਗੋਲੀ ਲੱਗਦੀ ਹੈ। ਹਾਲਾਂਕਿ ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਕੋਈ ਵੀ ਜਿਹੜਾ ਕਿ ਸੱਟ ਨਹੀਂ ਲੱਗਦੀ ਇਸ ਗੋਲੀ ਚੱਲਣ ਤੋਂ ਬਾਅਦ। ਬੇਸ਼ੱਕ ਸ਼ੀਸ਼ਾ ਜਿਹੜਾ ਕਿ ਹੈ ਉਹ ਟੁੱਟ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇਹ ਜਿਹੜੀ ਗੱਡੀ ਫੜੀ ਗਈ ਆ, ਦੂਜੇ ਪਾਸੇ ਤਕਰੀਬਨ ਅੱਠ ਤੋਂ ਦਸ ਤੋਂ ਰਾਉਂਡ ਫਾਇਰ ਹੁੰਦੇ ਨੇ, ਤੇ ਉਸ ਤੋਂ ਬਾਅਦ ਹਾਲਾਤ ਕੀ ਨੇ। ਇਹ ਵੈਪਨ ਜਿਹੜੇ ਨੇ, ਇਹ ਵੈਪਨ ਇਹਨਾਂ ਬਦਮਾਸ਼ਾਂ ਕੋਲ ਸੀ। ਹਾਲਾਂਕਿ ਹੁਣ ਇਹ ਜਾਂਚ ਪੜਤਾਲ ਦਾ ਵਿਸ਼ਾ ਜ਼ਰੂਰ ਹੈ ਕਿ ਵੈਪਨ ਇਹਨਾਂ ਕੋਲ ਪਹੁੰਚੇ ਕਿਵੇਂ, ਕਿੱਥੋਂ ਇਹ ਬਣੇ ਹੋਏ ਨੇ, ਕਿਸ ਤਰੀਕੇ ਨਾਲ ਪਹੁੰਚ ਰਹੇ ਨੇ, ਕਿਉਂਕਿ ਬੀਤੇ ਦਿਨੇ ਜਦੋਂ ਪੰਜਾਬ ਪੁਲਿਸ ਅਧਿਕਾਰੀ ਪ੍ਰੈਸ ਕਾਨਫਰੰਸ ਕਰਦੇ ਨੇ ਤਾਂ ਜ਼ਰੂਰ ਇਹ ਗੱਲ ਕਹੀ ਜਾਂਦੀ ਹੈ ਕਿ ਐਮਪੀ ਤੋਂ ਬਹੁਤ ਸਾਰੇ ਵੈਪਨਸ ਜਿਹੜੇ ਨੇ ਉਹ ਆ ਰਹੇ ਨੇ। ਐਮਪੀ ਤੋਂ ਪੰਜਾਬ ਦੇ ਅੰਦਰ ਬਹੁਤ ਸਾਰੇ ਵੈਪਨ ਜਿਹੜੇ ਕਿ ਇੱਥੇ ਨਜਾਇਜ਼ ਤੌਰ ਤੇ ਲਿਆਂਦੇ ਜਾ ਰਹੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਵਾਰਦਾਤਾਂ ਵਿੱਚ ਜਿਨ੍ਹਾਂ ਦਾ ਅੰਜਾਮ ਦਿੱਤਾ ਜਾ ਰਿਹਾ ਹੈ। ਤੇ ਇਹ ਵੈਪਨ ਹੁਣ ਦੇਖਣਾ ਹੋਵੇਗਾ ਕਿ ਉਸੇ ਹੀ ਕੜੀ ਦਾ ਹਿੱਸਾ ਹੈ, ਕਿ ਉਸੇ ਤਰੀਕੇ ਦੇ ਨਾਲ ਜਿਹੜੇ ਵੈਪਨ ਜਿਹੜੇ ਕਿ ਲਿਆਂਦੇ ਜਾ ਰਹੇ ਨੇ ਤੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤੇ ਇਹ ਉਹ ਗੱਡੀ ਹੈ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇਹ ਗੱਡੀ ਸਵਿਫਟ ਡਿਜ਼ਾਇਰ ਗੱਡੀ ਜਿਹੜੀ ਗਨ ਪੁਆਇੰਟ ਤੇ ਖੋਈ ਗਈ ਤੇ ਅੱਜ ਇਹੀ ਗੱਡੀ ਵਰਤੀ ਗਈ ਹੈ। ਹਾਲਾਂਕਿ ਇਹੀ ਗੱਡੀ ਜਿਹੜੀ ਕਿ ਆ ਭੱਜਣ ਦੇ ਲਈ ਵਰਤੀ ਗਈ ਸੀ, ਪਰ ਹੁਣ ਕਾਬੂ ਕਰ ਲਿਆ ਗਿਆ ਆ। ਤੇ ਜੇਕਰ ਅਸੀਂ ਪੰਜਾਬ ਪੁਲਿਸ ਦੀ ਗੱਲ ਕਰੀਏ, ਪਿਛਲੇ ਦਸ ਦਿਨਾਂ ਦੌਰਾਨ ਇਹ ਛੇਵਾਂ encounter ਆਪਰੇਸ਼ਨ ਆ ਜਿਹਦੇ ਵਿੱਚ ਸਫਲਤਾ ਹਾਸਲ ਹੋਈ ਆ ਤੇ ਪੰਜਾਬ ਪੁਲਿਸ ਇਸ ਵਕਤ ਲਗਾਤਾਰ ਕਾਬਲੇ ਤਾਰੀਫ ਜਿਹੜੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਕੰਮ ਜਿਹੜੇ ਨੇ ਪੰਜਾਬ ਪੁਲਿਸ ਦੇ ਕਿਤੇ ਨਾ ਕਿਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਬਹਾਲ ਕਰਨ ਦੇ ਲਈ, ਉਹਨਾਂ ਨੂੰ ਕਾਬੂ ਕਰਨ ਦੇ ਲਈ, ਗੈਂਗਸਟਰਾਂ ਨੂੰ ਜਿਹੜਾ ਕਿ ਉਹਨਾਂ ਤੇ ਇਸ ਵਕਤ ਸ਼ਿਕੰਜਾ ਕੱਸਣ ਦੇ ਲਈ ਜ਼ਰੂਰ ਕਾਮਯਾਬ ਹੁੰਦੇ ਨਜ਼ਰ ਆ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਅਸੀਂ ਇਸ ਵਕਤ ਪੰਜਾਬ ਪੁਲਿਸ ਦੇ ਆਪਰੇਸ਼ਨ ਤੋਂ ਬਾਅਦ, ਜੋ encounter ਆਪਰੇਸ਼ਨ ਕੀਤਾ ਉਸ ਤੋਂ ਬਾਅਦ ਦੀਆਂ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦੀ ਸਥਿਤੀ ਆ। ਇਹ ਸੜਕ ਜਿਹੜੀ ਕਿ ਸਨੇਟਾ ਪਿੰਡ ਦੀ ਸੜਕ ਹੈ, ਹਾਲਾਂਕਿ ਲਾਂਡਰਾ ਰੋਡ ਨਾਲ ਜੁੜਦੀ ਹੈ ਅੱਗੇ ਜਾ ਕੇ। ਤਾਂ ਇਹ ਵੀ ਕਿਤੇ ਨਾ ਕਿਤੇ ਜ਼ਰੂਰ ਅਸੀਂ ਕਹਿ ਸਕਦੇ ਹਾਂ ਕਿ ਅਜਿਹੀਆਂ ਘਟਨਾਵਾਂ ਦੇ ਇਹ ਸੜਕ ਅਕਸਰ ਅਪਰਾਧੀ ਨੇ ਜਿਹੜਾ ਕਿ ਇਸ ਦੀ ਪਨਾਹ ਲੈਂਦੇ ਨੇ, ਕਿਉਂਕਿ ਇਹ ਸੜਕ ਸੁਨਸਾਨ ਹੈ ਅਤੇ ਰੋਡ ਖੁੱਲ੍ਹਾ ਹੋਣ ਕਰਕੇ, ਆਵਾਜਾਈ ਘੱਟ ਹੋਣ ਕਰਕੇ ਇੱਥੇ ਜਿਹੜਾ ਕਿ ਹੈ ਅਜਿਹੀਆਂ ਘਟਨਾਵਾਂ ਨੂੰ ਜ਼ਰੂਰ ਅੰਜਾਮ ਦਿੱਤਾ ਜਾਂਦਾ ਹੈ। ਤੇ ਇਸ ਵਕਤ ਇਸੇ ਹੀ ਸੜਕ ਨੂੰ ਵਰਤਿਆ ਜਾ ਰਿਹਾ ਸੀ ਜਦੋਂ ਇਹ ਅਪਰਾਧੀ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਜਦੋਂ ਇਹ ਬਦਮਾਸ਼ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਇਹਨਾਂ ਨੂੰ ਇਸੇ ਹੀ ਸੜਕ ਤੇ ਪੁਲਿਸ ਵੱਲੋਂ ਕਾਬੂ ਕੀਤਾ ਗਿਆ। ਸੋ ਤਸਵੀਰਾਂ ਤੁਹਾਨੂੰ ਕ੍ਰਾਈਮ ਸੀਨ ਦੀਆਂ, encounter ਤੋਂ ਬਾਅਦ ਦੀਆਂ ਤਸਵੀਰਾਂ ਨੇ ਕਿ ਜਿਸ ਤਰੀਕੇ ਦਾ encounter ਕੀਤਾ ਗਿਆ, ਜਿਸ ਤਰੀਕੇ ਦੇ ਹਾਲਾਤ ਬਣੇ ਨੇ। ਤੇ ਪਿਛਲੇ ਦਸ ਦਿਨਾਂ ਦੌਰਾਨ ਤਕਰੀਬਨ ਇਹ ਛੇਵਾਂ encounter ਹੈ ਜਿਹਦੇ ਵਿੱਚ ਪੰਜਾਬ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਤੇ ਪੰਜਾਬ ਪੁਲਿਸ ਦੀ ਅਸੀਂ ਕਹਿ ਸਕਦੇ ਹਾਂ ਕਿਸੇ ਤੌਰ ਤੇ ਚੇਤਾਵਨੀ ਆ ਗੈਂਗਸਟਰਾਂ ਖਿਲਾਫ, ਬਦਮਾਸ਼ਾਂ ਖਿਲਾਫ ਕਿ ਪੰਜਾਬ ਦਾ ਮਾਹੌਲ ਜਿਹੜਾ ਕਿ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ।